ਮੈਂ ਅੱਡੀ ਨਾ ਪਤਾਸੇ ਫਿਰਾਂ ਭੋਰਦੀ, ਗੱਲ ਚਾਰੇ ਪਾਸੇ ਹੁੰਦੀ ਮੇਰੀ ਟੌਰ ਦੀ। ਇੱਕ ਜਿਹੜੀ ਕੁੜੀ ਫੇਮਸ ਹੋਈ ਹੈ, ਤੁਸੀਂ ਦੇਖਿਆ ਹੋਣਾ, ਪਰਮ ਕੌਰ, ਬਹੁਤ ਗਰੀਬ ਘਰੋਂ, ਬਹੁਤ ਹੀ ਗਰੀਬ ਘਰੋਂ ਸੀ ਵਿਚਾਰੀ, ਤੇ ਬਹੁਤ ਉਹਨੇ ਮਿਹਨਤ ਕੀਤੀ ਕਾਫੀ ਟਾਈਮ ਦੀ ਤੇ ਅੱਜ ਬੁਲੰਦੀਆਂ ਛੂਹ ਰਹੀ ਹੈ। ਬਹੁਤ ਉਹਦੀਆਂ ਰੀਲਾਂ ਵਾਇਰਲ ਹੋ ਰਹੀਆਂ, ਤੁਸੀਂ ਵੀ ਦੇਖੀਆਂ ਹੋਣਗੀਆਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਭੈਣ ਸਾਡੀ ਮਜ਼ਦੂਰ ਪਰਿਵਾਰ ਚੋਂ ਹੈ, ਬਹੁਤ ਹੀ ਗਰੀਬ ਪਰਿਵਾਰ, ਜਿਹੜਾ ਕਿ ਜਿਵੇਂ ਕਹਿੰਦੇ ਵੀ ਦਿਹਾੜੀਆਂ ਕਰਨ ਵਾਲਾ ਸੀ। ਸੋ ਉਸ ਭੈਣ ਦੀ ਮਿਹਨਤ ਨੂੰ ਸਲਾਮ ਪਹਿਲਾਂ ਤਾਂ, ਤੇ ਜੁੜਿਓ ਬਾਈ, ਕਮੈਂਟ ਕਰਿਓ, ਤੇ ਆਪਾਂ ਇੱਕ ਦੋ ਕੌੜੀਆਂ ਗੱਲਾਂ ਸੱਚਾਈ ਦੀਆਂ ਵੀ ਕਰਨੀਆਂ। ਤੇ ਲੋਕਾਂ ਨੂੰ ਵੀ ਕੁਝ ਮੇਰੀ ਬੇਨਤੀ ਹੈ ਕਿ ਜਿਹੜੇ ਟੈਲੈਂਟ ਵਾਲੇ ਲੋਕ ਆ, ਉਹਨਾਂ ਦੀਆਂ ਉਹਨਾਂ ਦੀ ਬਾਈ ਬਾਂਹ ਜ਼ਰੂਰ ਫੜੋ, ਜਿਹਦੇ 'ਚ ਕੋਈ ਟੈਲੈਂਟ ਹੈ ਲਿਖਣ ਦਾ, ਗਾਉਣ ਦਾ, ਜਾਂ ਕੋਈ ਵੀ ਟੈਲੈਂਟ ਲਾ ਲਓ ਤੁਸੀਂ, ਹੈ ਨਾ। ਥੋੜ੍ਹਾ ਜਿਹਾ ਆਪਣੇ ਲੋਕ ਬੇਫਾਲਤੂ ਚੀਜ਼ਾਂ ਨੂੰ ਬਹੁਤ ਜ਼ਿਆਦਾ ਵਾਇਰਲ ਕਰਦੇ ਆ, ਇਸ ਗੱਲ 'ਚ ਕੋਈ ਸ਼ੱਕ ਨਹੀਂ, ਤੇ ਉਹ ਜਿਹਦਾ ਕਿ ਸਿੱਟਾ ਗਾਹਾਂ ਆਪਾਂ ਨੂੰ ਬੁਰਾ ਨਿਕਲਣਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਉਸ ਸਾਡੀ ਭੈਣ ਜਿਹੜੀ ਪਰਮ ਕੌਰ ਹੈ, ਉਹਨੂੰ ਵਧਾਈ ਦਿੰਦਾ ਕਿ ਵਾਹਿਗੁਰੂ ਨੇ ਤੁਹਾਡੀ ਮਿਹਨਤ ਦਾ ਫਲ ਜਿਹੜਾ ਤੁਸੀਂ ਕਾਫੀ ਟਾਈਮ ਤੋਂ ਕਰ ਰਹੇ ਸੀ, ਹੈ ਨਾ, ਤੁਹਾਨੂੰ ਫਲ ਮਿਲ ਗਿਆ ਭੈਣੇ, ਤੇ ਇਸ ਭਰਾ ਵੱਲੋਂ ਤੈਨੂੰ ਬਹੁਤ ਬਹੁਤ ਮੁਬਾਰਕਾਂ। ਤੇ ਕੁਛ ਕੁ ਆਪਾਂ ਘਟੀਆ ਪੱਤਰ ਘਟੀਆ ਟਾਈਪ ਦੇ ਪੱਤਰਕਾਰ ਨਹੀਂ ਹੁੰਦੇ, ਉਹਨਾਂ ਬਾਰੇ ਗੱਲ ਕਰਨੀ ਹੈ ਬਾਈ। ਲੈ ਕਮੈਂਟ ਕਰੀ ਚੱਲੋ, ਦੱਸਿਓ ਕਿ ਨਾ ਆਵਾਜ਼ ਕਲੀਅਰ ਆ, ਫਿਰ ਆਪਾਂ ਸ਼ੁਰੂ ਕਰਦੇ ਹਾਂ। ਤੇ ਤੁਸੀਂ ਆਪਣੀ ਰਾਏ ਵੀ ਬਾਈ ਕਮੈਂਟ 'ਚ ਜ਼ਰੂਰ ਰੱਖਿਓ ਕਿ ਤੁਹਾਨੂੰ ਇਹ ਗੱਲਾਂ ਕਿਵੇਂ ਲੱਗਦੀਆਂ। ਜਿਹੜੀ ਮੈਂ ਇੱਕ ਚੀਜ਼ ਨੋਟ ਕਰੀ ਉਸ ਭੈਣ ਦੀ, ਮੈਂ ਨਾ ਜਦੋਂ ਉਹਦਾ ਗਾਣਾ ਵਾਇਰਲ ਹੋਇਆ ਅੱਜ ਤੋਂ ਦਸ ਵੀਹ ਦਿਨ ਪਹਿਲਾਂ, ਉਹਨੇ ਸਾਰਾ ਕੁਝ ਕੰਪੋਜੀਸ਼ਨ ਆਪ ਬਣਾਈ ਸੀ, ਲਿਖਿਆ ਵੀ ਗਾਣਾ ਆਪ ਸੀ, ਗਾਇਆ ਵੀ ਆਪ ਹੈ, ਮਿਊਜ਼ਿਕ ਵਗੈਰਾ ਉਹਨੇ, ਚਲੋ ਇੱਕ ਕਿਸਮਤ ਵੀ ਹੁੰਦੀ ਹੈ, ਹਨਾ। ਬਹੁਤ ਵਧੀਆ ਗਾਣਾ, ਲਿਖਿਆ ਵੀ ਵਧੀਆ, ਗਾਇਆ ਵੀ ਵਧੀਆ। ਚਲੋ ਬਾਕੀ ਮਿਹਨਤ ਹੈ, ਮਿਹਨਤ ਦਾ ਮੁੱਲ ਪੈ ਜਾਂਦਾ ਹੁੰਦਾ, ਸਬਰ ਰੱਖਣਾ ਪੈਂਦਾ ਹੈ। ਕੁਛ ਗੱਲ ਕਰਦੇ ਹਾਂ ਘਟੀਆ ਲੋਕਾਂ ਦੀ ਤੇ ਘਟੀਆ ਪੱਤਰਕਾਰਾਂ ਦੀ। ਸੋ ਬਾਈ ਬਣ ਕੇ ਕਮੈਂਟ ਕਰਿਓ, ਕਿਹੜਾ ਮਾੜਾ ਦੱਸਿਓ ਆਵਾਜ਼ ਕਲੀਅਰ ਹੈ, ਫਿਰ ਆਪਾਂ ਫਿਰ ਬਾਈ ਕਹਿੰਦੇ ਤੂੰ ਇਕੱਲੇ ਹੀ ਬੋਲੀ ਜਾਂਦਾ ਰਹਿਣਾ ਯਾਰ। ਅੱਜ ਮੈਂ ਤੁਹਾਡੇ ਨਾਲ ਬੋਲਣਾ ਭਰਾਵੋ, ਇਕੱਲਾ ਨਹੀਂ ਬੋਲਦਾ ਮੈਂ। ਜੁੜਿਓ ਕਿਰਾ, ਕਮੈਂਟ ਕਰਿਓ ਕਿਰਾ, ਦੱਸਿਓ ਬਾਈ ਠੀਕ ਹੈ ਆਵਾਜ਼, ਫਿਰ ਆਪਾਂ ਗੱਲ ਕਰਦੇ ਹਾਂ। ਸੋ ਇੱਕ ਤਾਂ ਹਨਾ ਵੀ ਜੇ ਕੋਈ ਮਜ਼ਦੂਰ ਪਰਿਵਾਰ ਚੋਂ ਉੱਠ ਕੇ ਮਿਹਨਤ ਕਰਕੇ ਕੋਈ ਬੰਦਾ ਅੱਗੇ ਵੱਧਦਾ, ਉਹਨੂੰ ਬਾਈ ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ, ਉਹਨੂੰ ਹੌਸਲਾ ਦਿਆ ਕਰੋ, ਹਿੰਮਤ।
ਜਾਤ ਪਾਤ ਪਿੱਛੇ ਨਾ ਆਪਾਂ ਜਾਈਏ ਕਿ ਉਹ ਫਲਾਨੀ ਜਾਤ ਹੈ, ਧੌਂਕੀ ਜਾਤ ਹੈ। ਮੈਂ ਇਹ ਚੀਜ਼ਾਂ ਦੇਖ ਲਈਆਂ, ਮੈਂ ਕਈ ਦਿਨਾਂ ਦਾ ਸੋਚ ਰਿਹਾ ਸੀ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਾਂ ਤੇ ਮੈਂ ਤੁਹਾਨੂੰ ਸਾਰੀ ਘਟਨਾ ਵੀ ਦੱਸੂਗਾ ਵੀ ਕੀ ਹੋਇਆ ਸੀ, ਕਿਵੇਂ ਹੋਇਆ, ਕੀ ਚੀਜ਼ ਲੋਕਾਂ ਨੇ ਜਿਹੜੀ ਉਛਾਲੀ, ਬਹੁਤ ਬੁਰੀ ਲੱਗੀ ਮੈਨੂੰ ਉਹ। ਤੁਹਾਨੂੰ ਵੀ ਬੁਰੀ ਲੱਗੂਗੀ ਮੈਂ ਜਦੋਂ ਤੁਹਾਨੂੰ ਦੱਸੂਗਾ। ਹੋ ਸਕਦਾ ਤੁਸੀਂ ਇਹ ਵੀਡੀਓ ਦੇਖੀਆਂ ਹੋਣ, ਹੋ ਸਕਦਾ ਨਹੀਂ ਦੇਖੀਆਂ ਹੋਣ, ਮੈਂ ਤੁਹਾਨੂੰ ਦੱਸ ਦੂੰਗਾ ਉਹਦੇ ਬਾਰੇ। ਸੋ ਮਾੜਾ ਜਿਹਾ ਕਮੈਂਟ ਕਰਿਓ ਬਾਈ, ਦੱਸਿਓ ਕਲੀਅਰ ਹੈ ਆਵਾਜ਼। ਆਪਾਂ ਦੇਖ ਲੈਂਦੇ ਹਾਂ ਮਾੜਾ ਜਿਹਾ ਤੋਰਾ ਫੇਰਾ ਕਰਕੇ ਜਿੱਥੇ ਜੇ ਕਮੈਂਟ ਆ ਗਿਆ। ਲਾ ਬਾਈ ਦਾ ਸ਼ੋਅ ਹੋ ਗਿਆ। ਬਾਈ ਪ੍ਰਿਤਪਾਲ ਬਾਈ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਕੀ ਹਾਲ ਚਾਲ ਹੈ ਬਾਈ, ਠੀਕ ਹੋ? ਓਕੇ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ। ਤੇ ਗੱਲ ਕਰਦੇ ਆ ਨਾ ਜਿਹੜੀ ਉਹ ਕੁੜੀ ਹੈ ਬਾਈ ਆਪਣਾ ਪਰਮ, ਪਰਮ ਕੌਰ ਹੀ ਹੈ ਉਹਦਾ ਨਾਂ। ਉਹਨੇ ਬਹੁਤ ਦੇਖੋ ਮਿਹਨਤ ਕਰੀ ਹੈ, ਕੁੜੀ ਅੱਜ ਫੇਮਸ ਹੋ ਗਈ। ਚਲੋ ਜਦੋਂ ਕਹਿੰਦੇ ਹੁੰਦੇ ਇੱਕ ਗਾਣਾ ਚੱਲ ਜੇ ਤੇ ਕੁਛ ਉਹ ਲਿਖਦੀ ਵੀ ਵਧੀਆ, ਗਾਉਂਦੀ ਵੀ ਵਧੀਆ। ਇੱਕ ਬੰਦੇ ਦੀ ਮਿਹਨਤ ਬੋਲਦੀ ਹੁੰਦੀ ਆ, ਉਹ ਦੇਖ ਕੇ ਪਤਾ ਲੱਗ ਜਾਂਦਾ ਕਿ ਇਹ ਇਨਸਾਨ ਨੇ ਮਿਹਨਤ ਕੀਤੀ ਹੈ। ਤੇ ਇੱਕ ਕਹਿੰਦੇ ਹੁੰਦੇ ਆ, ਲਾਉਂਦੇ ਹੁੰਦੇ ਆ ਤੁੱਕਾ, ਤੁੱਕੇ ਅੱਜ ਕੱਲ੍ਹ ਬਾਹਲੇ ਚੱਲਦੇ ਆ ਬਈ, ਇਹ ਗੱਲ 'ਚ ਕੋਈ ਸ਼ੱਕ ਨਹੀਂ। ਤੁੱਕਾ ਵੱਧ ਚੱਲਦਾ, ਮਿਹਨਤ ਚੱਲਦੀ ਵੀ ਹੈ ਤਾਂ ਬਾਹਲਾ ਟਾਈਮ ਲੱਗ ਜਾਂਦਾ। ਜਿਵੇਂ ਹੁਣ ਸੋਨੂ ਸੀਤੋ ਵਾਲੇ ਦੀ ਮੈਂ ਇੱਕ ਵੀਡੀਓ ਦੇਖੀ, ਤੁਸੀਂ ਵੀ ਦੇਖੀ ਹੋਣੀ। ਉਹ ਨਾ ਉਹ ਉਹ ਬੰਦਾ ਕੋਈ ਆਪਾਂ ਉਹਨੂੰ ਐ ਨਹੀਂ ਕਹਿੰਦੇ, ਚਲੋ ਉਹਦੀ ਰੋਜੀ ਰੋਟੀ ਚੱਲਦੀ ਹੈ, ਵਧੀਆ ਗੱਲ ਆ, ਪਰ ਇੱਕ ਮਜ਼ਾਕੀਆ ਟਾਈਪ ਤੁਸੀਂ ਉਹਦੀਆਂ ਵੀਡੀਓ ਪਾਈ ਜਾਂਦੇ ਹੋ, ਕੋਈ ਗੱਲ ਨਹੀਂ। ਅੱਜ ਮੈਂ ਉਹਦੀ ਇੱਕ ਵੀਡੀਓ ਦੇਖੀ ਕੱਲ੍ਹ, ਹਾਂ, ਜਦੋਂ ਰਾਜਵੀਰ ਜਵੰਦਾ ਦੀ ਡੈਥ ਹੋਈ ਹੈ ਤਾਂ ਕਿਸੇ ਨੇ ਉਹ ਕਿਸੇ ਨੇ ਉਹ ਤੋਂ ਵੀਡੀਓ ਪਵਾਈ ਵੀ ਤੂੰ ਬੋਲ ਵੀ ਰਾਜਵੀਰ ਭਰਾ ਦਾ ਸੰਸਕਾਰ ਹੈ। ਪਹਿਲਾਂ ਤਾਂ ਵਿਚਾਰੇ ਨੂੰ ਉਹਨੂੰ ਬੋਲਣਾ ਨਹੀਂ ਆਉਂਦਾ, ਉਹ ਸੰਸਕਾਰ ਨੂੰ ਸ਼ਿਕਾਰ ਕਹੀ ਜਾਵੇ। ਤੇ ਉਹ ਜਿਹੜਾ ਕੋਈ ਬੰਦਾ ਕੋਲੇ ਖੜਾ ਸੀ ਉਹ ਹੱਸਦਾ ਹੀ ਹੋਣਾ ਵੀ ਇਹਨੂੰ ਬੋਲਣਾ। ਚਲੋ ਜੇ ਉਹ ਪ੍ਰਮਾਤਮਾ ਨੇ ਉਹਨੂੰ ਯਾਰ ਉਹੋ ਜਿਹਾ ਬਣਾ ਤਾ ਤਾਂ ਯਾਰ ਬਾਈ ਤੁਸੀਂ ਤਾਂ ਨਾ ਇਹੋ ਜਿਹਾ ਕੰਮ ਕਰਿਆ ਕਰੋ ਵੀ ਐਵੇਂ ਵਿਊ ਲੈਣ ਵਾਸਤੇ ਤੁਸੀਂ ਉਹਨੂੰ ਬੁਲਾਈ ਜਾਂਦੇ ਹੋ। ਚਲੋ ਉਹਨੂੰ ਵਿਚਾਰੇ ਨੂੰ ਪਰਮਾਤਮਾ ਨੇ ਉਹਨੂੰ ਜਿਹੋ ਜਿਹਾ ਦਿਮਾਗ ਦਿੱਤਾ, ਉਹ ਤੋਂ ਨਹੀਂ ਬੋਲਣਾ ਆਉਂਦਾ ਜਾਂ ਉਹ ਕਲੀਅਰ ਕੱਟ ਨਹੀਂ ਬੋਲ ਸਕਦਾ, ਤਾਂ ਤੁਸੀਂ ਥੋੜ੍ਹਾ ਜਿਹਾ ਆਪ ਸੋਚ ਲਿਆ ਕਰੋ ਬਾਈ ਯਾਰ ਵੀ ਇਹੋ ਜਿਹਾ ਕੰਮ ਨਾ ਕਰਾਇਆ ਕਰੋ ਵੀ ਉਹਨੂੰ ਕਹਿ ਤਾ ਵੀ ਤੂੰ ਵੀਡੀਓ ਪਾ, ਚੱਲ ਜੇ ਨਾ ਵੀ ਪਾਊਗਾ ਕਿਹੜਾ ਕੋਈ ਤਲਵਾਰ ਧਰੀ ਹੈ। ਸੋ ਉਹਨੂੰ ਥੋੜ੍ਹਾ ਜਿਹਾ ਬੋਲਣਾ ਘੱਟ ਆਉਂਦਾ, ਉਹ ਉਦੋਂ ਬੁਲਾ ਕੇ ਨਾ ਵੀਡੀਓ ਪਾਵਾਈ ਜਾਣ। ਸੋ ਇਹ ਬਹੁਤ ਇਹ ਉਹ ਚੜਾਇਆ ਕਿਹਨੇ? ਆਪਣੇ ਲੋਕਾਂ ਨੇ ਬਾਈ, ਆਪਣੇ ਲੋਕਾਂ ਨੇ ਚੜਾਇਆ ਉਹ। ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣੀ ਹੈ, ਉਹ ਆਪਾਂ ਵੀਡੀਓ ਫੇਰ ਪਾਵਾਂਗੇ। ਉਹ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜਾ ਜਿਉਣਾ ਮੌੜ ਸੀ ਨਾ, ਜਿਉਣਾ ਮੌੜ ਜਿਹੜੇ ਸਾਡੇ ਪਿੰਡ ਵੀ ਆ ਮੌੜਾਂ ਦੇ ਵੱਜੇ ਹੋਏ, ਇਹ ਆਹ ਸਾਹਮਣੇ ਤੁਸੀਂ ਉਹ ਜਿਹੜਾ ਉਹ ਕੋਠਾ ਦੀਂਦਾ, ਇੱਥੇ ਜਿਉਣਾ ਮੌੜ ਸਾਹਿਬ ਆਉਂਦੇ ਰਹੇ ਆ। ਆਹ ਜਿਹੜਾ ਸਾਰਾ ਇੱਥੇ ਛੱਪੜ ਹੁੰਦਾ ਸੀ, ਆਹ ਸਾਰੇ ਟਿੱਬੇ ਸੀ ਇੱਧਰ, ਆਹ ਜਿਹੜੇ ਆਪਣੇ ਖੇਤ ਆ ਚਾ ਇੱਥੇ ਮਤਲਬ ਜੰਗਲ ਸੀ। ਚਲੋ ਹੁਣ ਤਾਂ ਬਹਿਕ ਕਰ ਲਏ ਹਨਾ, ਫਸਲ ਹੋਣ ਲੱਗ ਗਈ, ਪਰ ਇੱਥੇ ਜੰਗਲ ਹੁੰਦਾ ਸੀ ਇੱਥੇ। ਚਲੋ ਉਹ ਆਪਾਂ ਵੀਡੀਓ ਅਲੱਗ ਪਾਵਾਂਗੇ ਬਾਈ ਕਦੇ। ਹੁਣ ਆਪਾਂ ਗੱਲ ਉਹ ਭੈਣ ਦੀ ਕਰਦੇ ਹਾਂ, ਮਜ਼ਦੂਰ ਪਰਿਵਾਰ ਚੋਂ ਹੈ ਉਹ ਹਨਾ। ਚਲੋ ਪ੍ਰਮਾਤਮਾ ਨੇ ਉਹਨੂੰ ਤਰੱਕੀ ਦੇ ਦਿੱਤੀ। ਥੋੜ੍ਹੇ ਦਿਨ ਪਹਿਲਾਂ ਨਾ ਇੱਕ ਜਾਲੀ ਪੱਤਰਕਾਰ ਹੁੰਦੇ ਆ ਇਹ, ਇਹ ਸਹੀ ਪੱਤਰਕਾਰ ਨਹੀਂ ਹੁੰਦੇ। ਉਹਦੇ ਘਰੇ ਗਏ ਦੋ ਤਿੰਨ ਪੱਤਰਕਾਰ। ਚਲੋ ਉਹਨਾਂ ਦੇ ਜਿਹੜੇ ਪਰਿਵਾਰ ਵਾਲੇ ਆ, ਚਲੋ ਵਿਚਾਰੇ ਕੋਈ ਜ਼ਰੂਰੀ ਤਾਂ ਨਹੀਂ ਵੀ ਹੁਣੀ ਉਹਨਾਂ ਦਾ ਸਾਰਾ ਕੁਛ, ਉਹਨਾਂ ਨੇ ਤਾਂ ਵੀ ਬੰਗਲੇ ਖੜ੍ਹੇ ਕਰ ਲਏ, ਉਹਨਾਂ ਨੇ ਤਾਂ ਜੀ ਕੋਠੀਆਂ ਪਾ ਲਈਆਂ ਜੀ, ਉਹ ਤਾਂ ਬੋਲਦੇ ਹੀ ਨਹੀਂ। ਉਹ ਕੁੜੀ ਆਪ ਉਹ ਚੰਡੀਗੜ੍ਹ ਹੋਊਗੀ, ਚਲੋ ਗਾਣੇ ਗੂਣੇ ਜਾਂ ਹੋਰ ਉਹ ਸੌ ਕੰਮ ਹੁੰਦਾ, ਜਦੋਂ ਥੋੜ੍ਹਾ ਜਿਹਾ ਬੰਦਾ ਫੇਮਸ ਹੋ ਜੇ ਉਹਨੂੰ ਕਿਤੇ ਪਾਰਟੀ ਹੁੰਦੀ ਆ ਉੱਥੇ ਵੀ ਸੱਦਦੇ ਆ, ਜਾਣਾ ਪੈਂਦਾ ਹੁੰਦਾ ਹੈ ਨਾ। ਅਤੇ ਇੱਕ ਦੋ ਪੱਤਰਕਾਰਾਂ ਨੇ ਵੀਡੀਓ ਪਾਈਆਂ ਜੀ, ਇਹਨਾਂ ਇਹਨਾਂ ਦਾ ਪਰਿਵਾਰ ਗੱਲ ਨਹੀਂ ਕਰਦਾ ਜੀ, ਇਹ ਹਵਾ 'ਚ ਹੋ ਗਏ। ਥੱਲੇ ਮੇਰੇ ਵਰਗੇ ਕਮੈਂਟਾਂ 'ਚ, ਉਹ ਇਹ ਛੋਟਾ ਭਾਂਡਾ ਸੀ ਭਰ ਗਿਆ, ਲੋਕਾਂ ਨੇ ਆਇਆ ਸਿਰ 'ਤੇ ਚੜ੍ਹਾ ਦਿੰਦੇ ਆ ਫਲਾਨਾ ਝੌਂਕਾ, ਇੰਨਾ ਕੁਛ ਉਹਨੂੰ ਬੋਲੇ, ਕਈ ਵੀਡੀਓ ਪਾਈਆਂ ਪੱਤਰਕਾਰਾਂ ਨੇ। ਅੱਛਾ ਆਪਾਂ ਕਿਸੇ ਦੇ ਘਰੇ ਜਾਂਦੇ ਹੋ ਤੁਸੀਂ, ਤੁਹਾਨੂੰ ਉਹ ਨਹੀਂ ਸੌ ਕੋਈ ਅਗਲੇ ਦੀ ਮਜਬੂਰੀ ਹੋ ਸਕਦੀ ਆ, ਨਹੀਂ ਉਹ ਕੁੜੀ ਮਿਲੀ, ਤੁਸੀਂ ਦੋ ਦਿਨ ਦਸ ਦਿਨ ਠਹਿਰ ਕੇ ਫੇਰ ਵਗ ਜਾਓ। ਉਹਨੂੰ ਜਿਉਂ ਲੱਗੇ ਮਾਂ ਦੇ ਪੁੱਤ ਦੋ ਤਿੰਨ ਵੀਡੀਓ ਮਿਲਿਆ ਕੁਛ ਤਾਂ ਡਿਲੀਟ ਕਰ ਗਏ। ਯਾਰ ਤੁਸੀਂ ਐਂ ਕਿਉਂ ਕਰਦੇ ਹੋ? ਇੱਕ ਮਜ਼ਦੂਰ ਦੀ ਧੀ ਹੈ, ਉਹਦਾ ਗਾਣਾ ਚੱਲ ਗਿਆ, ਕੋਈ ਐਂ ਤਾਂ ਨਹੀਂ ਵੀ ਜਦੋਂ ਗਾਣਾ ਚੱਲ ਗਿਆ ਪੈਸੇ ਉਹਦੀ ਡਿੱਗ ਪੈਂਦੇ ਆ ਤੇ ਅਗਲੀ ਫੜ ਕੇ ਵੀ ਆਪਦੇ ਘਰੇ ਲੈ ਜੂ, ਮਹੀਨਾ ਦੋ ਮਹੀਨੇ ਬਾਅਦ ਚ ਪੈਸਾ ਆਉਂਦਾ। ਸੋ ਥੋੜ੍ਹਾ ਜਿਹਾ ਬਾਈ ਯਾਰ ਜੇ ਕੋਈ ਕਿਸੇ ਮਜ਼ਦੂਰ ਦਾ ਜਵਾਕ ਤਰੱਕੀ ਕਰਦਾ ਤਾਂ ਬਰਦਾਸ਼ਤ ਕਰਿਆ ਕਰੋ ਯਾਰ, ਥੋੜ੍ਹਾ ਜਿਹਾ ਬਰਦਾਸ਼ਤ ਨਹੀਂ ਕਰਦੇ ਆਪਣੇ ਲੋਕ। ਇਹ ਗੱਲ ਮੈਂ ਦੇਖੀ, ਉਹਦੇ 'ਚ ਇਹੋ ਜਿਹੇ ਕਮੈਂਟ ਹੁਣ ਮੈਂ ਕਹਿ ਨਹੀਂ ਸਕਦਾ ਵੀ ਯਾਰ ਕੀ ਕਹਾਂ ਮੈਂ ਉਹਨਾਂ ਨੂੰ। ਸੋ ਜਾਤੀਵਾਦ ਤੋਂ ਤਾਂ ਆਪਾਂ ਨੂੰ ਗੁਰੂਆਂ ਨੇ ਉੱਪਰ ਉਠਾਇਆ ਵੀ ਆਪਾਂ ਹੈ ਵੀ ਆਪਾਂ ਮੰਨਣੀ ਨਹੀਂ ਇਹ ਜਾਤੀਵਾਦ। ਉਹਦੇ 'ਚ ਨਾ ਇਹੋ ਜਿਹੇ ਕਮੈਂਟ ਕਰੇ ਬਾਈ, ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਸਭ ਤੋਂ ਗਲਤੀ ਕਿਹਦੀ ਹੈ? ਜਿਹੜੇ ਪੱਤਰਕਾਰ ਹੈ, ਜਿਹੜੇ ਉੱਥੇ ਜਾਂਦੇ ਆ। ਠੀਕ ਹੈ, ਤੁਸੀਂ ਅਗਲੇ ਦੇ ਬਾਗੇ, ਤੁਹਾਨੂੰ ਉਹ ਕੁੜੀ ਨਹੀਂ ਮਿਲੀ, ਤੁਸੀਂ ਇੱਕ ਦਿਨ ਦੋ ਦਿਨ ਤੁਸੀਂ ਯਾਰ ਮਾੜਾ ਜਿਹਾ ਸਬਰ ਕਰ ਲਓ, ਫੇਰ ਜਾ ਆਇਓ। ਜੇ ਤੁਹਾਨੂੰ ਫੇਰ ਵੀ ਨਾ ਉਹ ਉਹ ਕਰੇ, ਫੇਰ ਤਾਂ ਤੁਸੀਂ ਮੰਨੋ ਵੀ ਤੁਸੀਂ ਉਹਨੂੰ ਕੁਛ ਕਹਿ ਦਿਓ। ਤੇ ਪਹਿਲਾਂ ਜਦੋਂ ਉਹ ਕੁੜੀ ਮਿਹਨਤ ਕਰਦੀ ਸੀ ਜਾਂ ਕੋਈ ਵੀ ਬੰਦਾ ਜਿਹੜਾ ਸਟਰਗਲ ਕਰਦਾ, ਪਹਿਲਾਂ ਨਹੀਂ ਤੁਸੀਂ ਜਾਂਦੇ ਬਾਈ ਉਹਨਾਂ ਕੋਲੇ, ਪਹਿਲਾਂ ਕਿਸੇ ਨੂੰ ਪੁੱਛ ਲਿਆ ਕਰੋ ਵੀ ਬਾਈ ਤੂੰ ਲਿਖਦਾ, ਤੂੰ ਗਾਉਣਾ ਯਾਰ, ਵੀ ਤੇਰੀ ਕੋਈ ਬਾਂਹ ਫੜਦਾ। ਜਿਹੜੇ ਵੱਡੇ ਚੈ ਪੱਤਰਕਾਰ ਕਹਾਉਂਦੇ ਆਪਦੇ ਆਪ ਨੂੰ, ਤੁਸੀਂ ਜਿਹੜੇ ਪਹਿਲਾਂ ਡਿੱਗੇ ਬੰਦੇ ਆ ਜਿਹਨੂੰ ਕੋਈ ਜਾਣਦਾ ਨਹੀਂ, ਉਹੋ ਜਿਹਿਆਂ ਨੂੰ ਪਹਿਲਾਂ ਫੇਮਸ ਕਰਿਆ ਕਰੋ। ਅੱਛਾ, ਜਦੋਂ ਬੰਦਾ ਫੇਮਸ ਹੋ ਗਿਆ ਉਦੋਂ ਮੇਰੇ ਵਰਗਾ ਹਰੇਕ ਚੱਕਿਆ ਕੈਮਰਾ, ਚਲੋ ਜੀ ਉੱਥੇ, ਚੱਕਿਆ ਕੈਮਰਾ, ਚਲੋ ਜੀ ਉੱਥੇ। ਇਹ ਗੱਲਾਂ ਯਾਰ ਥੋੜ੍ਹੀ ਜਿਹੀ ਮਾਫੀ ਚਾਹੁੰਦਾ ਭਰਾਵੋ, ਇਹ ਕੰਮ ਨਾ ਕਰੋ। ਜੇ ਕੋਈ ਤਰੱਕੀ ਕਰਦਾ ਉਹਨੂੰ ਵਧਾਈ ਦਿਓ। ਆਪਣੀ ਭੈਣ ਹੈ, ਕੁੜੀ ਹੈ, ਇਕੱਤਰੀ ਆਪਣੀ ਹੈ, ਉਹ ਮਜ਼ਦੂਰ ਪਰਿਵਾਰ ਚੋਂ ਹੈ, ਪਤਾ ਨਹੀਂ ਵਿਚਾਰੀ ਨੇ ਕਿੰਨੇ ਕਹਿੰਦੇ ਬਹੁਤ ਮਿਹਨਤ ਕਰੀ ਹੈ ਉਹਨੇ। ਚਲੋ ਉਹਨੇ ਆਪਦੇ ਮਾਂ ਪਿਓ ਨੂੰ ਸੁੱਖ ਦੇਣਾ ਜਾਂ ਘਰ ਦੀ ਦਿਸ਼ਾ ਬਦਲਤੀ, ਉਹਨੂੰ ਵਧਾਈਆਂ ਦਿਓ। ਉਹਦੇ ਨਾਲ ਨਹੀਂ ਤੁਹਾਡੀ ਮੁਲਾਕਾਤ ਹੋਈ, ਕੋਈ ਕਿਸੇ ਦਾ ਬੰਨਿਆ ਥੋੜ੍ਹੀ ਹੈ। ਜੇ ਮੈਂ ਕਹਾਂ, ਮੈਂ ਤੁਹਾਡੇ ਚੋਂ ਕਿਸੇ ਨੂੰ ਕਹਿ ਦਿਆਂ ਵੀ ਬਾਈ ਮੈਂ ਤੁਹਾਨੂੰ ਮਿਲਣਾ ਯਾਰ, ਮੈਂ ਤੁਹਾਡੇ ਪਿੰਡ ਵਗ ਜਾਂ, ਤੁਹਾਡੇ ਘਰੇ ਵਗ ਜਾਂ, ਤੁਹਾਨੂੰ ਕੰਮ ਹੋਵੇ, ਸੌ ਕੋਈ ਕੰਮ ਹੋ ਜਾਂਦਾ ਤੇ ਮੈਂ ਤੁਹਾਡੇ ਨਾਲ ਨਾਰਾਜ਼ਗੀ ਪ੍ਰਗਟ ਕਰਾਂ ਵੀ ਯਾਰ ਮੈਂ ਉੱਥੇ ਗਿਆ ਯਾਰ ਉਹ ਤਾਂ ਮੈਨੂੰ ਮਿਲੇ ਹੀ ਨਹੀਂ। ਕੰਮ ਯਾਰ ਜਿਹੜਾ ਮੈਂ ਆਪਣਾ ਜੀਵਨ ਹੈ ਇਹਦੇ 'ਚ ਕੰਮ ਵੀ ਕਿਸੇ ਨੂੰ ਹੋ ਸਕਦਾ। ਉਹ ਮੈਨੂੰ ਬਹੁਤ ਬੁਰੀ ਗੱਲ ਲੱਗੀ ਯਾਰ। ਉਹ ਕੁੜੀ ਨੂੰ ਇੰਨਾ ਭੰਡਿਆ ਇੱਕ ਦੋ ਦਿਨ ਤਾਂ ਖਰ ਪਾਈਆਂ ਕੁਛ ਕੁ ਪੱਤਰਕਾਰਾਂ ਨੇ, ਤੇ ਉਹ ਗਾਹਾਂ ਥੱਲੇ ਕਮੈਂਟਾਂ ਵਾਲੇ ਜਿਹੜੇ ਮਾਂ ਦੇ ਪੁੱਤ, ਇਹ ਜੀ ਆਏ ਆ ਜੀ ਭਾਂਡਾ ਭਰ ਗਿਆ ਜੀ, ਪੜਾਕਾ ਪੈ ਜਾਂਦਾ ਜੀ ਫਲਾਨਾ, ਯਾਰ ਕੀ ਗੱਲਾਂ ਨੇ ਇਹ। ਉਹ ਹਜੇ ਵਿਚਾਰੀ ਉਹ ਫੇਮਸ ਹੋਈ ਆ, ਉਹ ਹੌਲੀ ਹੌਲੀ ਆਪਦੀ ਸਾਰਾ ਕੁਝ ਸੈਟਲ ਕਰੂ। ਚਾਰ ਦਿਨ ਠਹਿਰ ਕੇ ਕਰ ਲਿਓ ਪੋਡਕਾਸਟ। ਸੋ ਐਂ ਨਾ ਯਾਰ, ਜੇ ਕੋਈ ਬੰਦਾ ਤਰੱਕੀ ਕਰਦਾ ਉਹਨੂੰ ਥੋੜ੍ਹਾ ਜਿਹਾ ਜਿਵੇਂ ਹੁੰਦੇ ਕੰਪਰੋਮਾਈਜ਼ ਕਰਿਆ ਕਰੋ ਯਾਰ, ਬਦਨਾਮ ਨਾ ਅਗਲੇ ਨੂੰ ਕਰਨ ਲੱਗ ਜਾਇਆ ਕਰੋ। ਇਹ ਗੱਲ ਆਪਣੇ ਪਹਿਲਾਂ ਅੱਛਾ ਆਪਣੇ ਐਡੇ ਲੋਕ ਉਹ ਹੈ, ਇੱਕ ਰੀਲਾਂ ਜਿਹੀਆਂ ਪਾਉਂਦਾ ਮੇਰੇ ਵਾਂਗੂ, ਮਾੜਾ ਮੋਟਾ ਜਿਹਾ ਲਿਖਦਾ ਗਾਉਂਦਾ ਜਿਵੇਂ ਮੈਂ ਆ। ਉਹ ਆਪਦੀ ਚੜ੍ਹਾਈ ਵਾਸਤੇ ਉਹ ਉਹਨੇ ਇੱਕ ਰੀਲ ਪਾਈ ਆਪਣਾ ਜੀ, ਇਹਦੇ ਨਾਲ ਕੋਲੈਬੋਰੇਸ਼ਨ ਹੋਊਗੀ ਪਰਮ ਕੌਰ ਨਾਲ, ਆਪਣਾ ਗਾਣਾ ਆ ਰਿਹਾ, ਲੈ ਦੱਸੋ। ਉਹੀ ਵਿਊ ਲੈਣ ਵਾਸਤੇ, ਜਿਵੇਂ ਹੁਣ ਮੈਂ ਤੁਹਾਨੂੰ ਕਹਿ ਦਿਆਂ ਵੀ ਮੇਰਾ ਬੱਬੂ ਮਾਨ ਨਾਲ ਗਾਣਾ ਆਊ ਜਾਂ ਮੈਂ ਕਿਸੇ ਵੱਡੇ ਸਿੰਗਰ ਦਾ ਨਾਂ ਲੈ ਲਿਆ, ਜਦੋਂ ਆ ਗਿਆ ਤੁਸੀਂ ਸਾਹਮਣੇ ਦੇਖ ਜੂ ਤੁਹਾਨੂੰ। ਐਵੇਂ ਕਿਸੇ ਦਾ ਨਾਂ ਲੈ ਕੇ ਲੋਕਾਂ ਨੂੰ ਮਤਲਬ ਹੈ ਨਾ, ਲੋਕਾਂ ਨੂੰ ਲੋਕ ਆਪਣੇ ਦੇਖਦੇ ਵੀ ਆ, ਝੂਠੀ ਚੀਜ਼ ਬਹੁਤ ਦਿਖਾਉਂਦੇ ਆ ਲੋਕ। ਪਰਸੋਂ ਬਾਈ ਦਾ ਸੰਸਕਾਰ ਕਰਿਆ ਰਾਜਵੀਰ ਜਵੰਦੇ ਦਾ, ਇੱਕ ਕੁੜੀ ਹੈ ਪੱਤਰਕਾਰ ਹੈ ਉਹ ਵੀ, ਚਲੋ ਉਹ ਆਪਣੀ ਧੀ ਭੈਣ ਆ, ਆਪਾਂ ਉਹਨੂੰ ਮਾੜਾ ਨਹੀਂ ਬੋਲਦੇ। ਉਹ ਨਾ ਬੱਚਿਆਂ ਕੋਲੇ ਖੜੀ ਉਹਨਾਂ ਨੂੰ ਪੁੱਛੀ ਜਾਂਦੀ ਹੈ, ਤੁਸੀਂ ਵੀਡੀਓ ਦੇਖੀ ਵੀ ਹੋਣੀ, ਮੈਂ ਇਹ 'ਤੇ ਪਾਈ ਵੀ ਹੈ ਮੇਰੇ ਚੈਨਲ 'ਤੇ, ਤੁਸੀਂ ਦੇਖ ਲਿਓ ਭਾਵੇਂ। ਉਹ ਉਹਨਾਂ ਨੂੰ ਕਹਿੰਦੀ ਤੁਸੀਂ ਰਾਜਵੀਰ ਦੇ ਪਿੰਡ ਦੇ ਹੋ? ਹਾਂਜੀ। ਤੁਸੀਂ ਸੁਣਦੇ ਸੀ ਬਾਈ ਦੇ ਗਾਣੇ? ਹਾਂਜੀ ਅਸੀਂ ਸੁਣਦੇ ਸੀ, ਬਾਈ ਬਹੁਤ ਸੋਹਣਾ ਗਾਉਂਦਾ ਸੀ। ਚਲੋ ਬੱਚੇ ਉਹਨਾਂ ਨੇ ਕਹਿਣਾ ਹੀ ਹੈ। ਉਹਨਾਂ ਨੂੰ ਹੌਲੀ ਕੁ ਦੇਣੇ ਕਹੀ ਜਾਂਦੀ, ਉਧਰ ਹਜੇ ਸੰਸਕਾਰ ਹੋਇਆ ਨਹੀਂ, ਕਹਿੰਦੀ ਗਾਣਾ ਸੁਣਾਓਗੇ? ਉਹ ਬੱਚੇ ਨੇ ਜਿਹੜਾ ਬਾਰਾਂ ਸਾਲਾਂ ਦਾ ਸੀ ਉਹਨੇ ਤਾਂ ਮੂਹਰੋਂ ਕਹਿਤਾ, ਕਹਿੰਦਾ ਵੀ ਸਾਨੂੰ ਗਾਣਾ ਤਾਂ ਜੀ ਅੱਜ ਐ ਬੁਰੇ ਲੱਗਦੇ ਆ। ਮਤਲਬ ਇਹਨਾਂ ਨੂੰ ਫਿਰ ਇਕੱਲਾ ਵਿਊਆਂ ਤੱਕ ਮਤਲਬ ਰਹਿ ਗਿਆ, ਕਿਸੇ ਦੇ ਜੰਮਣ ਨਾਲ ਕਿਸੇ ਦੇ ਮਰਨ ਨਾਲ ਕੋਈ ਮਤਲਬ ਨਹੀਂ।
ਔਰ ਮੈਂ ਬਹੁਤ ਲੋਕ ਦੇਖਿਆ ਜਮਾਂ ਸਿਆਣੇ ਬਿਆਣੇ, ਉਹਨਾਂ ਨੇ ਨਾ ਟਾਈਟਲ ਤਾਂ ਕੁਝ ਹੋਰ ਲਿਖਿਆ ਹੋਊ, ਵਿੱਚ ਕੁਝ ਹੋਰ ਹੁੰਦਾ। ਚਲੋ ਬਹੁਤਾ ਸਮਾਂ ਤੁਹਾਡਾ ਖਰਾਬ ਨਹੀਂ ਕਰਦਾ, ਮੈਂ ਤੁਹਾਨੂੰ ਇੱਕ ਗਾਣਾ ਸੁਣਾਉਣਾ, ਸੋ ਸ਼ੇਅਰ ਕਰਿਓ ਜਰੂਰ। ਤੇ ਜਿਨ੍ਹਾਂ ਭਰਾਵਾਂ ਨੇ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕਰਿਆ ਉਹ ਸਬਸਕ੍ਰਾਈਬ ਕਰਿਓ। ਤੇ ਇੱਕ ਮੇਰੀ ਬੇਨਤੀ ਆ ਸਾਰੇ ਲੋਕਾਂ ਨੂੰ, ਜਿਹੜੇ ਕੋਈ ਬੇਸੁਰੇ ਆ ਜਾਂ ਵਿਚਾਰੇ ਕੋਈ ਸਿੱਧੇ ਬੰਦੇ ਆ, ਉਹਨਾਂ ਨੂੰ ਯਾਰ ਵਾਇਰਲ ਨਾ ਕਰੋ, ਆਪਣੇ ਆਪਣਾ ਜਲੂਸ ਨਿਕਲਦਾ ਪੰਜਾਬ ਦਾ ਇਹਦੇ 'ਚ। ਇਹ ਐ ਨਹੀਂ ਹੈਗਾ, ਆਪਣੇ ਲੋਕ ਪਤਾ ਕੀ ਕਰਦੇ ਆ, ਚੌੜ ਚੌੜ 'ਚ ਚੌੜ ਚੌੜ 'ਚ ਊਂ ਹੀ ਵਾਇਰਲ ਕਰੀ ਜਾਂਦੇ ਆ ਜਿਹੜੇ ਵਿਚਾਰੇ ਕੋਈ ਸਿੱਧੇ ਸਾਦੇ ਆ। ਤੇ ਲੋਕ ਅੱਧੇ ਤਾਂ ਊਂ ਹੀ ਜਾਣ ਕੇ ਐਂ ਕਰਨ ਲੱਗ ਗਏ ਵੀ ਮੇਰੇ ਵਰਗਾ ਕਮਲ ਜਿਹਾ ਮਾਰੀ ਜਾਂਦਾ, ਵੀ ਊਂ ਹੀ ਬੋਲੀ ਜਾਂਦਾ, ਕਿਸੇ ਗੱਲ ਦਾ ਕੋਈ ਮਤਲਬ ਹੁੰਦਾ ਨਹੀਂ। ਲੋਕ ਉਹਨੂੰ ਸ਼ੇਅਰ ਕਰੀ ਜਾਂਦੇ ਆ, ਕਿਤੇ ਦੀ ਕਿਤੇ ਠੋਕਦੇ ਆ। ਸੋਨੂੰ ਸੀਤੋ ਵਾਲਾ ਵਿਚਾਰਾ ਭਗਤ ਬੰਦਾ ਹੈ ਉਹ, ਉਹਦੀ ਮਦਦ ਕਰੋ ਪੈਸਿਆਂ ਦੀ, ਆਪਾਂ ਇਹ ਨਹੀਂ ਕਹਿੰਦੇ ਉਹਨੂੰ ਘਰ-ਬਾਰ ਬਣਾ ਦਿਓ, ਹੋਰ ਉਹਨੂੰ ਕੋਈ ਘਰੇ ਸਮਾਨ ਚਾਹੀਦਾ। ਉਹ ਇੱਕ ਤੁਸੀਂ ਇੱਕ ਇੱਕ ਮਾਂ ਦਾ ਪੁੱਤ ਮਰ ਗਿਆ, ਤੁਸੀਂ ਉਹ ਤੋਂ ਬੁਲਾਈ ਜਾਂਦੇ ਹੋ, ਉਹਦਾ ਇੰਨੇ ਗਲਤ ਲਫ਼ਜ਼ ਵਿਚਾਰਾ ਉਹਨੂੰ ਬੋਲਣਾ ਹੀ ਨਹੀਂ ਆਉਂਦਾ ਜਦੋਂ ਉਹ ਤੋਂ ਬੁਲਾਈ ਜਾਂਦੇ ਆ ਜਾਣ ਕੇ। ਉਹ ਕਦੇ ਸਾਰੇ ਵੀਰਾਂ ਨੂੰ ਧੰਨਵਾਦ ਹੈ ਬਾਈ ਜੀ ਰਾਜਵੀਰ ਜਵੰਦੇ ਦਾ ਬਾਈ ਸ਼ਿਕਾਰ ਸੰਸਕਾਰ ਕਰਨਾ ਤੇ ਸਾਰੇ ਵੀਰ ਨੂੰ ਸਪੋਰਟ ਕਰੋ ਯਾਰ, ਉਹਨੂੰ ਵਿਚਾਰੇ ਨੂੰ ਭਗਤ ਨੂੰ ਬੋਲਣਾ ਨਹੀਂ ਆਉਂਦਾ, ਤੁਸੀਂ ਕਿਉਂ ਇਹੋ ਜਿਹਾ ਉਹ ਕਰਦੇ ਹੋ। ਹਾਂ ਚਲੋ ਊਂ ਤੁਸੀਂ ਹਾਸੇ ਖੇਡਣ ਵਾਲੀਆਂ ਪਾ ਦਿਓ ਵੀਡੀਓ ਜੋ ਲੋਕ ਦੇਖਦੇ ਆ, ਪਾਈ ਚੱਲੋ, ਪਰ ਜਿੱਥੇ ਕਿਸੇ ਦੀ ਮੌਤ ਹੋਈ ਆ ਉੱਥੇ ਤਾਂ ਮਾੜਾ ਜਿਹਾ ਬਾਈ ਰੱਬ ਤੋਂ ਡਰ ਪਿਆ ਕਰੋ ਯਾਰ। ਇੱਕ ਇਨਸਾਨ ਸੀ, ਇੱਕ ਬੱਚਿਆਂ ਦਾ ਪਿਓ ਚਲਾ ਗਿਆ ਤੇ ਆਪਾਂ ਨੂੰ ਜਿਵੇਂ ਕਹਿੰਦੇ ਹੁੰਦੇ ਆ, ਆਪਦੇ ਵਿਊਆਂ ਤੱਕ ਮਤਲਬ ਪਿਆ। ਸੋ ਇਹ ਕੰਮ ਨਾ ਕਰੋ। ਸੋ ਲੈ ਵੀ ਗਾਣਾ ਸੁਣਾਉਣ ਲੱਗੇ ਆ, ਇਹ ਤਾਂ ਕੰਮ ਜਿਵੇਂ ਕਹਿੰਦੇ ਹੁੰਦੇ ਆ ਮੁੱਕਦੇ ਹੀ ਨਹੀਂ ਭਰਾਵੋ, ਐਂ ਚੱਲੀ ਜਾਊ। ਓਏ ਆਪਣੇ ਕੰਨੀ ਸੁਣਿਆ ਨੀ ਅੱਖੀਂ ਵੇਖ ਲਿਆ ਤੈਨੂੰ, ਮਿੱਠੀਆਂ ਮਾਰ ਕੇ ਐ ਮੈਂ ਹੁਣ ਭਰਮਾ ਨਾ ਤੂੰ ਮੈਨੂੰ। ਆਪਣੇ ਕੰਨੀ ਸੁਣਿਆ ਨੀ ਅੱਖੀਂ ਵੇਖ ਲਿਆ ਤੈਨੂੰ, ਮਿੱਠੀਆਂ ਮਾਰ ਕੇ ਐ ਮੈਂ ਹੁਣ ਭਰਮਾ ਨਾ ਤੂੰ ਮੈਨੂੰ। ਲੱਖ ਸਫਾਈਆਂ ਪੇਸ਼ ਕਰੇ ਇਤਵਾਰ ਤਾਂ ਆਉਣਾ ਨੀ, ਭਾਵੇਂ ਲੱਖ ਸੋਨੇ ਦੀ ਬਣ ਜਾ ਨੀ ਹੁਣ ਤੇਰਾ ਪਿਆਰ ਤਾਂ ਆਉਣਾ ਨੀ। ਭਾਵੇਂ ਲੱਖ ਸੋਨੇ ਦੀ ਬਣ ਜਾ ਨੀ ਹੁਣ ਤੇਰਾ ਪਿਆਰ ਤਾਂ ਆਉਣਾ ਨੀ। ਸੋ ਜਿਹੜੇ ਪੁਰਾਣੇ ਗਾਣੇ ਸੀ ਨਾ ਬਾਈ ਸੈਡ Song, ਮੈਂ ਪਾ ਦਿੰਨਾ ਵਿੱਚ ਦੀ, ਜੇ ਤੁਸੀਂ ਪਸੰਦ ਕਰੋਗੇ ਤਾਂ ਮੇਰੇ ਯਾਦ ਸਾਰੀ ਹੈ ਗੋਰੇ ਚੱਕ ਵਾਲੇ ਦੇ, ਬਾਈ ਧਰਮਪ੍ਰੀਤ ਦੇ, ਹਨਾ, ਜਿੰਨੇ ਵੀ ਸੈਡ Song ਸੀ ਅਸੀਂ ਮੈਂ ਬਹੁਤ ਸੁਣਦਾ ਸੀ ਜ਼ਿਆਦਾ ਇਹਨਾਂ ਨੂੰ। ਮੇਰੇ ਖਿਆਲ ਵੀ ਤਕਰੀਬਨ ਸਾਰੇ ਲੋਕ ਹੀ ਸੁਣਦੇ ਹੋਣਗੇ।
ਉਹਨਾਂ ਗਾਣਿਆਂ ਦਾ ਕੋਈ ਮਤਲਬ ਹੁੰਦਾ ਸੀ। ਪਰ ਜਿਹੜੇ ਹੁਣ ਵਾਲੇ ਤਾਂ ਤੁਹਾਨੂੰ ਪਤਾ ਹੀ ਆ ਹਨਾ, ਹੁਣ ਵਾਲੇ ਤਾਂ ਚੱਕ ਲੋ ਧਰ ਲੋ ਵਾਲੇ ਆ। ਸੋ ਜੇ ਤੁਸੀਂ ਪਸੰਦ ਕਰੋਗੇ ਤਾਂ ਮੈਂ ਤੁਹਾਨੂੰ ਗਾਣੇ ਉਹ ਜਿਹੜਾ ਵੀ ਕੋਈ ਫਰਮਾਇਸ਼ ਕਰੋਗੇ ਤਾਂ ਮੈਂ ਜ਼ਰੂਰ ਪਾ ਦਿਆ ਕਰੂੰ ਉਹ ਨਾਲ ਦੀ ਨਾਲ। ਜਿਵੇਂ ਗੋਰੇ ਚੱਕ ਵਾਲੇ ਦਾ ਇੱਕ ਗਾਣਾ ਸੀਗਾ, ਬਹੁਤ ਫੇਮਸ ਹੋਇਆ ਸੀ ਉਹ, ਚੰਡੀਗੜ੍ਹ ਜਾ ਕੇ ਤੂੰ ਤਾਂ ਭੁੱਲ ਗਈ, ਭੁੱਲ ਗਈ ਬਠਿੰਡੇ ਵਾਲਾ ਯਾਰ ਨੀ। ਬਹੁਤ ਘੈਂਟ ਸੀ ਉਹ ਗਾਣੇ ਸੀ ਬਾਈ ਉਹ, ਅੱਜ ਵੀ ਤੁਸੀਂ ਸੁਣੋਗੇ ਨਾ ਤੁਹਾਨੂੰ ਵਧੀਆ ਲੱਗਣਗੇ ਉਹ। ਸੋ ਜਿੰਨੇ ਵੀ ਬਾਈ ਜੁੜਿਓ, ਭੈਣ ਭਰਾ ਜੁੜਿਓ, ਚੈਨਲ ਬਾਈ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਤੇ ਮੇਰੀ ਫੇਰ ਬੇਨਤੀ ਹੈ ਲੋਕਾਂ ਨੂੰ ਕਿ ਜਿਹੜੇ 'ਚ ਕਿਸੇ 'ਚ ਕੋਈ ਟੈਲੈਂਟ ਹੈ ਬਾਈ, ਉਹਨੂੰ ਸਪੋਰਟ ਕਰਿਆ ਕਰੋ, ਲੱਤਾਂ ਨਾ ਖਿੱਚਿਆ ਕਰੋ। ਜਿਵੇਂ ਆਹ ਪੱਤਰਕਾਰ ਉਹ ਭੈਣ ਨੂੰ ਕਹੀ ਜਾਂਦੇ ਸੀ, ਇਹੋ ਜਿਹਾ ਕੁਛ ਨਾ ਕਰੋ ਯਾਰ। ਜੇ ਕੋਈ ਗਰੀਬ ਘਰ ਦਾ ਕੋਈ ਰੋਟੀ ਪੈਂਦਾ ਤਾਂ ਉਹਨੂੰ ਹੱਲਾਸ਼ੇਰੀ ਦਿਆ ਕਰੋ ਵੀ ਤੂੰ ਵਧੀਆ ਕੰਮ ਕਰਦਾ ਯਾਰ, ਗਾਹਾਂ ਚੱਲ ਹੋਰ। ਇਸ ਚੀਜ਼ ਚੋਂ ਮੈਂ ਪਾਕਿਸਤਾਨ ਦੇ ਲੋਕ ਦੇਖੇ ਐ, ਪਾਕਿਸਤਾਨ ਦੇ ਲੋਕ ਬਹੁਤ ਸਪੋਰਟ ਕਰਦੇ ਆ ਆਪਦੇ ਬੰਦਿਆਂ ਨੂੰ। ਕਦੇ ਵਾਸਤੇ ਦੇਖ ਲਿਓ ਤੁਸੀਂ ਉਹਨਾਂ ਦੀਆਂ ਵੀਡੀਓ ਦੇਖ ਲਓ, ਜਿਹੜੇ ਜਿੰਨੇ ਉੱਥੇ ਪੰਜਾਬੀ ਮੁੰਡੇ ਉਧਰ ਵੀਡੀਓ ਬਣਾਉਂਦੇ, ਉਹਨਾਂ ਦੇ ਸ਼ੇਅਰ ਦੇਖਿਆ ਕਰੋ ਕਿੰਨੇ ਕਿੰਨੇ ਹੁੰਦੇ ਆ। ਤੇ ਆਪਣੇ ਵਰਗੇ ਸ਼ੇਅਰ ਤਾਂ ਕਰਨ ਨਾ ਕਰਨ, ਜਿਹੜੇ ਵਿੱਚ ਲੋਕ, ਸਾਰਿਆਂ ਨੂੰ ਨਹੀਂ ਕਹਿੰਦਾ, ਗਾਲ ਜ਼ਰੂਰ ਲਿਖ ਕੇ ਜਾਣਗੇ। ਗਾਲ ਉਹਨਾਂ ਨੇ ਲਾਜ਼ਮੀ ਲਿਖਣੀ ਹੈ। ਅੱਛਾ ਗਾਲਾਂ ਵੀ ਤੂੰ ਫਲਾਨਾ, ਤੂੰ ਐਂ ਐ, ਤੂੰ ਐਂ, ਨਾਲੇ ਕੋਈ ਕਿਸੇ ਨੂੰ ਜਾਣਦਾ ਨਹੀਂ ਹੁੰਦਾ ਵੀ ਕੌਣ ਹੈ, ਕਿੱਥੋਂ ਹੈ ਹਨਾ, ਉਹ ਉਹਨਾਂ ਨੇ ਗਾਲ ਲਿਖਣੀ ਹੈ ਉਹਨਾਂ ਨੂੰ। ਇਹ ਚੀਜ਼ ਆਪਣੇ 'ਚ ਬਹੁਤ ਹੋ ਗਈ, ਆਪਣੇ ਇੱਕ ਦੂਜੇ ਤੇ ਸਾੜਾ ਬਹੁਤ ਕਰਨ ਲੱਗ ਗਏ ਲੋਕ। ਸੋ ਬੇਨਤੀਆਂ ਇੰਨੀਆਂ ਕੁ ਸੀ ਬਾਈ, ਫੇਰ ਹਾਜ਼ਰ ਹੋਵਾਂਗੇ। ਸ਼ੇਅਰ ਕਰਿਓ ਵੀਡੀਓ, ਚੈਨਲ ਸਬਸਕ੍ਰਾਈਬ ਕਰ ਲਿਓ। ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ।